ਹਾਂਜੀ, ਤੁਹਾਡੇ ਸਨਮੁਖ ਹੈ ਜੀ ਅੱਜ ਮਿੰਨੀ ਕਹਾਣੀ ਘੜੇ 'ਚ ਦੱਬੀ ਇੱਜ਼ਤ, ਜੋ ਬਰਾੜ ਜੈਸੀ ਦੀ ਰਚਨਾ ਹੈ। ਸਮਝਾ ਲੈ ਆਪਦੀ ਲਾਡਲੀ ਨੂੰ, ਤੂੰ ਹੀ ਝੰਬਲਾਈ ਏ, ਜੇ ਰੋਕੀ ਹੁੰਦੀ ਤਾਂ ਅੱਜ ਇਹ ਕੁਛ ਨਾ ਦੇਖਣਾ ਪੈਂਦਾ। ਅਖੇ ਪੜ੍ਹਾਈ ਕਰਨ ਜਾਂਦੀ, ਉੱਥੇ ਕੀ ਪਤਾ ਕੀ ਖੇਹ ਖਾ ਘਰ ਮੁੜ ਕੇ ਆਉਂਦੀ ਏ। ਸੀਰਤ ਦੇ ਭਰਾ ਨੇ ਕਿੰਨਾ ਕੁਛ ਇੱਕੋ ਸਾਹੇਂ ਆਪਦੀ ਮਾਂ ਨੂੰ ਕਹਿ ਦਿੱਤਾ ਤੇ ਨਾਲ ਹੀ ਹਦਾਇਤ ਵੀ ਦੇ ਦਿੱਤੀ ਕਿ ਅੱਜ ਤੋਂ ਬਾਅਦ ਇਹਦਾ ਕਾਲਜ ਜਾਣਾ ਬੰਦ ਏ ਤੇ ਫੋਨ ਵੀ ਫੜ ਕੇ ਰੱਖ ਲੈ। ਗੱਲ ਐਨੀ ਕੁ ਸੀ ਕਿ ਸੀਰਤ ਕਿਸੇ ਮੁੰਡੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ ਤੇ ਉਸ ਦੇ ਭਰਾ ਨੇ ਉਸ ਨੂੰ ਗੱਲ ਕਰਦੇ ਸੁਣ ਲਿਆ। ਸੀਰਤ ਨੇ ਸਮਝਾਇਆ ਕਿ ਮੁੰਡਾ ਵਿਆਹ ਕਰਾਉਣ ਨੂੰ ਕਹਿੰਦਾ ਏ, ਪੜ੍ਹਿਆ ਲਿਖਿਆ ਏ, ਸਿਆਣਾ ਏ। ਸੀਰਤ ਨੇ ਵਾਸਤੇ ਪਾ ਪਾ ਬਥੇਰੇ ਹਾੜੇ ਕੱਢੇ, ਪਰ ਵੀਰ ਟੱਸ ਤੋਂ ਮੱਸ ਨਾ ਹੋਇਆ। ਵਾਹ ਨਾ ਚੱਲਦੀ ਦੇਖ ਆਖਿਰ ਸੀਰਤ ਨੇ ਕਿਹਾ, "ਬੱਸ ਮਾਂ ਨੂੰ ਨਾ ਇਹ ਦੱਸੀਂ, ਨਹੀਂ ਤਾਂ ਉਹਨੂੰ ਹੋਜੂ ਕੁਛ। ਮੈਂ ਗੱਲ ਬੰਦ ਕਰ ਦੇਵਾਂਗੀ ਉਸ ਮੁੰਡੇ ਨਾਲ।" ਪਰ ਵੀਰ ਨੇ ਉਸ ਦੀ ਇੱਕ ਨਾ ਸੁਣੀ। ਵੀਰ ਨੇ ਸ਼ਾਮ ਨੂੰ ਸਾਰੀ ਗੱਲ ਮਾਂ ਨੂੰ ਦੱਸੀ ਕਿ ਵਿਆਹ ਕਰਾਉਣ ਨੂੰ ਕਹਿੰਦੀ ਏ। ਇਹ ਸਭ ਸੁਣ ਮਾਂ ਭਵੱਤਰ ਗਈ ਤੇ ਕਹਿਣ ਲੱਗੀ, "ਇਹ ਕੀ ਕੁਛ ਸੁਣ ਰਹੀ ਆਂ ਮੈਂ? ਤੇ ਸੁਣਨ ਤੋਂ ਪਹਿਲਾਂ ਮਰ ਕਿਉਂ ਨਾ ਗਈ ਮੈਂ?" ਸੀਰਤ ਦੀ ਮਾਂ ਨੂੰ ਥੋੜ੍ਹੇ ਦਿਨਾਂ ਬਾਅਦ ਹੀ ਹਾਰਟ ਅਟੈਕ ਆ ਗਿਆ ਤੇ ਸੀਰਤ ਨੇ ਵੀ ਘਰਦਿਆਂ ਅੱਗੇ ਗੋਡੇ ਟੇਕ ਦਿੱਤੇ। ਮਾਂ ਠੀਕ ਹੋ ਕੇ ਘਰ ਆਈ, ਪਰ ਸੀਰਤ ਦਾ ਘਰੋਂ ਜਾਣਾ ਬੰਦ ਹੋ ਗਿਆ, ਕਾਲਜ ਜਾਣਾ ਵੀ ਬੰਦ ਹੋ ਗਿਆ। ਅੰਦਰੋਂ ਅੰਦਰ ਉਸ ਨੂੰ ਘੁਟਨ ਹੋਣ ਲੱਗੀ। ਕੋਈ ਵਿਚੋਲਾ ਰਿਸ਼ਤਾ ਲੈ ਕੇ ਆਇਆ ਤੇ ਵੀਰ ਨੇ ਦੇਖ ਕੇ ਪੱਕ ਠੱਕ ਕਰ ਦਿੱਤੀ। ਸੀਰਤ ਦੀ ਕੋਈ ਮਰਜ਼ੀ ਨਾ ਪੁੱਛੀ ਗਈ ਤੇ ਨਾ ਮਾਂ ਦੇ ਬਿਮਾਰ ਹੋਣ ਡਰੋਂ ਕੋਈ ਵਿਰੋਧ ਕੀਤਾ। ਮੁੰਡਾ ਸੀਰਤ ਤੋਂ 7 ਸਾਲ ਵੱਡਾ ਸੀ ਤੇ ਦਹਾਜੂ ਸੀ। ਸੀਰਤ ਤੇ ਉਸ ਦੀ ਮਾਂ ਦੀ ਹਿੰਮਤ ਨਾ ਪਈ ਕਿ ਮੂਹਰੇ ਹੋ ਕੇ ਰਿਸ਼ਤੇ ਨੂੰ ਨਾਂਹ ਕਰ ਦੇਵੇ। 10-20 ਦਿਨਾਂ ਬਾਅਦ ਸੀਰਤ ਨੂੰ ਪਤਾ ਲੱਗਿਆ ਕਿ ਮੁੰਡਾ ਨਸ਼ਾ ਕਰਦਾ ਏ ਤੇ ਪਹਿਲਾ ਤਲਾਕ ਵੀ ਇਸੇ ਕਰਕੇ ਹੋਇਆ ਸੀ। ਪੇਕੇ ਜਾ ਦੱਸਿਆ ਤਾਂ ਵੀਰੇ ਨੂੰ ਕੋਈ ਫਰਕ ਨਾ ਪਿਆ, ਪਰ ਮਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਕੁੜੀ ਨੂੰ ਖੂਹ 'ਚ ਧੱਕਾ ਦੇ ਦਿੱਤਾ ਤੇ ਸੀਰਤ ਨੂੰ ਮਹਿਸੂਸ ਹੋਇਆ ਕਿ ਉਹਨੂੰ ਵੀਰ ਨੇ ਘੜੇ 'ਚ ਪਾ ਮਿੱਟੀ 'ਚ ਦੱਬ ਦਿੱਤਾ, ਜਿੱਥੇ ਉਹਨੂੰ ਸਾਹ ਤਾਂ ਆਉਣਗੇ, ਪਰ ਜਾਨ ਤੜਫ ਤੜਫ ਨਿਕਲੇਗੀ। ਬਦਲਿਆ ਕੁਛ ਵੀ ਨਹੀਂ। ਪਹਿਲਾਂ ਜੰਮਦੀਆਂ ਨੂੰ ਇੱਜ਼ਤਾਂ ਬਚਾਉਣ ਦੇ ਚੱਕਰ 'ਚ ਦੱਬ ਦਿੰਦੇ ਸਨ ਤੇ ਹੁਣ ਜਿਉਂਦਿਆਂ ਨੂੰ ਇੱਜ਼ਤਾਂ ਦੇ ਵਾਸਤਿਆਂ ਨਾਲ ਉਹਨਾਂ ਦੇ ਬੁੱਲ੍ਹ ਸਿਉਂ ਕੇ ਸਮਾਜ ਦੇ ਘੜੇ 'ਚ ਦੱਬ ਦਿੱਤਾ ਜਾਂਦਾ ਹੈ। ਸ਼ੁਕਰੀਆ ਦੋਸਤੋ।